ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸੈ ਗੁਰੂ ਕੈ ਜਨਮ
ਦੁਖ ਜਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ, ਵਾਲੀਏ ਕੁਲ ਆਲਮ, ਰਹਿਬਰ ਏ ਕਾਇਨਾਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਪਿਆਰਿਓ, ਸਤਿਗੁਰ ਜੀ ਦੀ ਅਪਾਰ ਮਿਹਰਾਮਤ ਦੇ ਸਦਕਾ ਗਾਥਾ ਬਾਣੀ ਦੀ ਆਪਾਂ ਲਗਾਤਾਰ ਵਿਚਾਰ ਕਰਦੇ ਆ ਰਹੇ ਹਾਂ। ਚਾਰ ਸ਼ਲੋਕ ਗੁਰੂ ਮਾਲਕ ਜੀ ਦੀ ਮਿਹਰਾਮਤ ਦੇ ਸਦਕਾ ਹੋ ਗਏ ਆ ਜੀ। ਅੱਜ ਸ਼ਲੋਕ ਨੰਬਰ 5 ਦੀ ਆਪਾਂ ਨੇ ਵਿਚਾਰ ਕਰਨੀ ਹੈ, ਜਿਹਦੇ ਵਿੱਚ ਗੁਰੂ ਮਾਲਕ ਨੇ ਦੋ ਉਦਾਹਰਨਾਂ ਦੇ ਕੇ ਦੋ ਬਿਰਤੀਆਂ ਦੀ ਗੱਲ ਕੀਤੀ ਆ, ਦੋ ਸੁਭਾਅ ਦੀ ਗੱਲ ਕੀਤੀ ਹੈ। ਸਤਿਗੁਰ ਜੀ ਮਿਹਰਾਮਤ ਕਰਦੇ ਆ, ਮਾਲਕ ਜੀ ਆਖਦੇ ਆ, ਮੈਂ ਲਾਗਰ ਸੰਗੀਨ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਂਸੋਂ, ਨਾਨਕ ਅਹੰ ਬੁੱਧ ਨਾ ਬਹੁਤੇ। ਮਾਲਕ ਜੀ ਕਹਿੰਦੇ ਚੰਦਨ ਦੇ ਨੇੜੇ ਜੇ ਨਿੰਮ ਦਾ ਬੂਟਾ ਵੀ ਆਪਾਂ ਲਾ ਦਈਏ ਨਾ ਜੀ, ਚੰਦਨ ਦੇ ਨੇੜੇ ਨਿੰਮ ਦਾ ਬੂਟਾ ਖੜਾ ਹੋਵੇ, ਉਹ ਏਡਾ ਕਮਾਲ ਦਾ ਚੰਦਨ ਦੇ ਬੂਟੇ ਦੇ ਵਿੱਚ ਕੁਆਲਿਟੀ ਹੈ ਕਿ ਨਿੰਮ ਦੇ ਬੂਟੇ ਨੂੰ ਵੀ ਉਹ ਸੁਗੰਧੀਦਾਰ ਕਰ ਦਿੰਦਾ। ਨਿੰਮ ਹੈ ਬੜੀ ਕੌੜੀ ਹੈ, ਪਰ ਚੰਦਨ ਦੀ ਸੰਗਤ ਕਰਕੇ ਉਹਦੀ ਸੁਗੰਧੀ ਉਹਨੇ ਆਪਣੇ ਅੰਦਰ ਧਾਰਨ ਕਰ ਲਈ ਹੈ। ਜਿਹੜਾ ਨਿੰਮ ਵਰਗਾ ਕੌੜਾ ਬੂਟਾ ਹੈ, ਉਹਦੇ ਵਿੱਚ ਵੀ ਚੰਦਨ ਦੀ ਖੁਸ਼ਬੂ ਆ ਕੇ ਵਸ ਜਾਂਦੀ ਹੈ। ਕਹਿਣ ਦਾ ਭਾਵ ਕਿ ਨਿੰਮ ਵਰਗਾ ਕੌੜਾ ਬੂਟਾ ਵੀ ਚੰਦਨ ਦੀ ਸੰਗਤ ਕਰਕੇ ਚੰਦਨ ਦਾ ਰੂਪ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਵਰਗੇ ਸਾਰੇ ਚੰਦਨ ਨੇ ਸਾਡੇ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਚੰਦਨ ਨੇ। ਇੱਥੇ ਕੋਡਾ ਰਾਖਸ਼ ਆਇਆ ਨਿੰਮ ਵਰਗਾ, ਤੇ ਮੇਰੇ ਮਾਲਕ ਨੇ ਆਪਣਾ ਰੂਪ ਬਣਾ ਲਿਆ। ਇੱਥੇ ਸੱਜਣ ਠੱਗ ਆਇਆ ਨਿੰਮ ਵਰਗਾ, ਕੌੜਾ ਆ, ਜੀਵਨ ਬੜਾ ਭੈੜਾ ਆ, ਪਰ ਗੁਰੂ ਦੇ ਸ਼ਬਦ ਨਾਲ ਲੱਗ ਕੇ ਜੀਵਨ ਬਦਲ ਗਿਆ। ਇੱਥੇ ਭੂਮੀਏ ਚੋਰ ਵਰਗਾ ਆਇਆ ਨਿੰਮ ਵਰਗਾ, ਪਰ ਜਦੋਂ ਗੁਰੂ ਚੰਦਨ ਕੋਲ ਆਇਆ ਤੇ ਗੁਰੂ ਨੇ ਉਹਦੇ ਅੰਦਰ ਗੁਣਾਂ ਦੀ ਸੁਗੰਧੀ ਭਰ ਦਿੱਤੀ। ਮਾਲਕ ਜੀ ਕਹਿੰਦੇ ਗੁਰੂ ਵਿੱਚ ਏਡੀ ਵੱਡੀ ਕੁਆਲਿਟੀ ਹੈ ਕਿ ਨਿੰਮ ਵਰਗਾ ਕੌੜਾ ਬੰਦਾ ਵੀ ਜਦੋਂ ਗੁਰੂ ਕੋਲ ਆਉਂਦਾ ਹੈ ਨਾ, ਤੇ ਗੁਰੂ ਉਸ ਨਿੰਮ ਵਰਗੇ ਕੌੜੇ ਬੰਦੇ ਦੇ ਅੰਦਰ ਵੀ ਚੰਦਨ ਵਰਗੀ ਖੁਸ਼ਬੂ ਪਾ ਦਿੰਦਾ ਹੈ। ਦੂਜੀ ਉਦਾਹਰਨ ਦਿੱਤੀ ਮਾਲਕ ਜੀ ਕਹਿੰਦੇ, ਪਰ ਦੂਜੇ ਪਾਸੇ ਤੁਸੀਂ ਹੈਰਾਨ ਹੋ ਜਾਓਗੇ, ਬਾਂਸ ਬਿਲਕੁਲ ਚੰਦਨ ਦੇ ਨੇੜੇ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਬਾਂਸ ਚੰਦਨ ਦੀ ਸੁਗੰਧੀ ਨਹੀਂ ਲੈ ਪਾ ਰਿਹਾ। ਸੁਣਿਓ ਜੀ ਕਾਰਨ ਕੀ ਹੈ। ਬਾਂਸ ਵਿੱਚ ਤਿੰਨ ਚਾਰ ਅਵਗੁਣ ਨੇ। ਇੱਥੇ ਗੱਲ ਨਿੰਮ ਤੇ ਬਾਂਸ ਦੀ ਨਹੀਂ ਚੱਲਦੀ, ਉਦਾਹਰਨਾਂ ਨਿੰਮ ਤੇ ਬਾਂਸ ਦੀਆਂ ਆ, ਪਰ ਸਮਝਾਇਆ ਕਿਹਨੂੰ ਜਾ ਰਿਹਾ ਜੀ? ਸਾਨੂੰ। ਬਾਂਸ ਵਿੱਚ ਤਿੰਨ ਚਾਰ ਅਵਗੁਣ ਨੇ। ਸਭ ਤੋਂ ਵੱਡਾ ਅਵਗੁਣ ਬਾਂਸ ਵਿੱਚ ਇਹ ਹੈ, ਉਹ ਬਹੁਤ ਵੱਡਾ ਕੱਦ ਦਾ। ਉਹਨੂੰ ਇਸ ਗੱਲ ਦਾ ਹੰਕਾਰ ਆ ਕਿ ਮੇਰਾ ਕੱਦ ਬਹੁਤ ਵੱਡਾ ਹੈ ਤੇ ਮੈਂ ਚੰਦਨ ਵਰਗੇ ਛੋਟੇ ਬੂਟੇ ਤੋਂ ਕੀ ਲੈਣਾ ਆ।
ਮੈਨੂੰ ਕੀ ਲੋੜ ਪਈ ਹੈ ਇਹਦੀ? ਹੈ ਵੱਡਾ ਆ, ਕੱਦ ਤੋਂ ਬਹੁਤ ਉੱਚਾ ਹੈ, ਪਰ ਉਸ ਉੱਚੇ ਕੱਦ ਦਾ ਫਾਇਦਾ ਕੋਈ ਨਹੀਂ, ਕਿਉਂਕਿ ਏਡਾ ਵੱਡਾ ਕੱਦ ਕਿਤੇ ਕੰਮੇ ਨਹੀਂ ਆ ਰਿਹਾ। ਹੁਣ ਕਈ ਵਾਰ ਬੰਦਾ ਬਾਂਸ ਵਰਗਾ ਹੁੰਦਾ ਜੀ, ਐਵੇਂ ਝੂਠਾ ਹੰਕਾਰ ਕਰੀ ਜਾਂਦਾ ਜੀ, ਮੈਂ ਬਹੁਤ ਵੱਡਾ, ਮੇਰੇ ਅੰਦਰ ਬਹੁਤ ਗੁਣ ਆ, ਪਰ ਹੁੰਦਾ ਪੱਲੇ ਕੱਖ ਵੀ ਨਹੀਂ ਹੈ। ਤੇ ਬਾਬੇ ਕਬੀਰ ਨੇ ਕਿਹਾ ਨਾ, ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਬੂਢੋ ਕੋਏ, ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਨੇੜੇ ਰਹਿ ਕੇ ਵੀ ਬਾਂਸ ਦਾ ਬੂਟਾ ਸੁਗੰਧੀ ਨਹੀਂ ਲੈ ਪਾ ਰਿਹਾ। ਕਈ ਲੋਕ ਇੱਦਾਂ ਦੇ ਹੁੰਦੇ ਆ ਕਿ ਗੁਰੂ ਦੇ ਨੇੜੇ ਰਹਿ ਕੇ ਵੀ ਗੁਰੂ ਦੇ ਗੁਣ ਨਹੀਂ ਧਾਰਨ ਕਰਨ ਪਾਉਂਦੇ। ਤੁਹਾਡੇ ਕੋਲ ਉਦਾਹਰਨ ਹੈ ਜੀ ਬਾਬਾ ਪ੍ਰਿਥੀ ਚੰਦ। ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲ ਰਹਿੰਦਾ ਆ, ਗੁਰੂ ਦੀ ਸੰਗਤ ਕਰਦਾ, ਗੁਰੂ ਦੇ ਦਰਸ਼ਨ ਕਰਦਾ, ਪਰ ਜਦੋਂ ਉਹਦੇ ਅੰਦਰ ਦੇਖੀਦਾ ਆ, ਅੰਦਰੋਂ ਖਾਲੀ ਹੈ। ਕਿਉਂਕਿ ਉਹਨੂੰ ਇਸ ਗੱਲ ਦਾ ਹੀ ਹੰਕਾਰ ਹੈ, ਮੈਂ ਗੁਰੂ ਦਾ ਪੁੱਤਰ ਹੈ, ਮੈਂ ਬਹੁਤ ਵੱਡਾ ਸੇਵਾਦਾਰ ਹੈ, ਮੈਂ ਨਾ ਹੋਵਾਂ ਤੇ ਆਹ ਨਹੀਂ ਹੋਣਾ, ਹੈ ਕੁਝ ਵੀ ਨਹੀਂ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲ ਰਹਿ ਕੇ ਵੀ ਬਾਬਾ ਪ੍ਰਿਥੀ ਚੰਦ ਖਾਲੀ ਦਾ ਖਾਲੀ ਰਹਿ ਗਿਆ, ਗੁਰੂ ਦੇ ਕੋਲੋਂ ਗੁਣ ਨਾ ਲੈ ਸਕਿਆ। ਬਾਂਸ ਵਰਗਾ ਆਪਣੇ ਆਪ ਨੂੰ ਵੱਡਾ ਤਾਂ ਸਮਝਦਾ ਆ, ਪਰ ਪੱਲੇ ਗੁਣ ਕੁਝ ਵੀ ਨਹੀਂ ਹੈ। ਪਹਿਲਾ ਅਵਗੁਣ ਬਾਂਸ ਵਿੱਚ ਇਹ ਆਪਣੇ ਆਪ ਨੂੰ ਵੱਡਾ ਸਮਝਦਾ ਆ। ਤੇ ਮੇਰੇ ਮਾਲਕ ਜੀ ਕਹਿੰਦੇ, ਜਿਹੜਾ ਬੰਦਾ ਬਿਨਾਂ ਗੱਲ ਤੋਂ ਹੰਕਾਰ ਕਰਦਾ ਆ, ਉਹਦੇ ਪੱਲੇ ਕੁਝ ਨਹੀਂ ਪੈਂਦਾ। ਦੂਜਾ ਅਵਗੁਣ ਕੀ ਹੈ ਬਾਂਸ ਵਿੱਚ? ਅੰਦਰ ਤੇ ਖੋਖਲਾ ਹੈ। ਤੁਸੀਂ ਕਦੇ ਬਾਂਸ ਨੂੰ ਦੇਖਿਓ, ਅੰਦਰੋਂ ਕੀ ਹੈ ਜੀ? ਉਹ ਖੋਖਲਾ ਹੈ। ਬਾਹਰੋਂ ਠੀਕ ਹੈ, ਬੜਾ ਮਜ਼ਬੂਤ ਲੱਗਦਾ ਹੈ, ਪਰ ਅੰਦਰੋਂ ਕੁਝ ਵੀ ਨਹੀਂ, ਅੰਦਰ ਖੋਖਲਾ ਆ। ਮਾਲਕ ਜੀ ਕਹਿੰਦੇ, ਕਈ ਵਾਰ ਬੰਦੇ ਬਾਹਰੋਂ ਬੜੇ ਧਰਮੀ ਲੱਗਦੇ ਆ, ਪਰ ਅੰਦਰੋਂ ਕੀ ਹੁੰਦੇ ਆ ਜੀ? ਖੋਖਲੇ, ਕੁਝ ਵੀ ਨਹੀਂ ਹੈ ਅੰਦਰ। ਬਾਹਰੋਂ ਬਹੁਤ ਵੱਡਾ ਨਿਤਨੇਮੀ ਹੈ, ਬਾਹਰੋਂ ਬਹੁਤ ਵੱਡਾ ਸੇਵਾਦਾਰ ਹੈ, ਚੰਗਾ ਲੱਗਦਾ ਹੈ, ਪਰ ਅੰਦਰ ਖੋਖਲਾ, ਅੰਦਰ ਇੱਕ ਵੀ ਗੁਣ ਨਹੀਂ ਪਿਆ ਹੈਗਾ। ਬਾਹਰੋਂ ਦਿਸਦਾ ਕਿ ਗੁਰਦੁਆਰੇ ਜਾਂਦਾ ਹੈ, ਸੇਵਾ ਕਰਦਾ ਆ, ਚੰਗਾ ਹੋਣਾ ਭਾਈ, ਪਰ ਜਦੋਂ ਉਹਦੇ ਕੋਲ ਬੈਠੀਦਾ ਆ ਤੇ ਪਤਾ ਲੱਗਦਾ ਇਹ ਤਾਂ ਅੰਦਰੋਂ ਬਾਂਸ ਵਰਗਾ ਖੋਖਲਾ ਹੀ ਹੈ, ਇਹਦੇ ਪੱਲੇ ਕੁਝ ਵੀ ਨਹੀਂ ਹੈ। ਦੂਜਾ ਅਵਗੁਣ ਇਹ ਹੈ। ਤੀਜਾ ਅਵਗੁਣ ਬਾਂਸ ਵਿੱਚ ਕੀ ਹੈ ਜੀ? ਬਾਂਸ ਦੀਆਂ ਪੋਰੀਆਂ ਬਣੀਆਂ ਹੁੰਦੀਆਂ, ਉਹਦੇ 'ਚ ਗੱਠਾਂ ਹੁੰਦੀਆਂ ਆ। ਪੋਰੀ ਸਭ ਸਮਝ ਗਏ? ਥੋੜ੍ਹੇ ਤੋਂ ਬਾਅਦ ਪੋਰੀ ਬਣੀ ਆ ਤੇ ਗੱਠ ਬਣੀ ਹੋਈ ਹੈ। ਮਾਲਕ ਜੀ ਕਹਿੰਦੇ ਤੀਜਾ ਅਵਗੁਣ ਬਾਂਸ ਵਿੱਚ ਗੱਠਾਂ ਆ। ਤੇ ਮੇਰੇ ਮਾਲਕ ਜੀ ਕਹਿੰਦੇ ਕਈ ਬਾਂਸ ਵਰਗੇ ਬੰਦੇ ਆ ਜਿਨ੍ਹਾਂ ਵਿੱਚ ਕਾਮ ਦੀ ਗੱਠ ਹੈ, ਕ੍ਰੋਧ ਦੀ ਗੱਠ ਹੈ, ਹੰਕਾਰ ਦੀ ਗੱਠ ਹੈ, ਲੋਭ ਦੀ ਗੱਠ ਹੈ, ਗੱਠਾਂ ਨਾਲ ਭਰੇ ਪਏ ਆ, ਨਿੰਦਿਆ ਚੁਗਲੀ ਦੀ ਗੱਠਾਂ ਆ, ਹੈ ਬਾਂਸ ਵਰਗੇ ਆ।
ਬਾਂਸ ਵਿੱਚ ਤੀਜਾ ਅਵਗੁਣ ਹੈ ਕਿ ਉਹ ਗੱਠਾਂ ਨਾਲ ਭਰਿਆ ਹੋਇਆ, ਤੇ ਬਾਂਸ ਵਰਗੇ ਬੰਦੇ ਜਿਹੜੇ ਆ ਉਹਨਾਂ ਵਿੱਚ ਕੀ ਹੈ ਜੀ ਕਿ ਉਹਨਾਂ ਦੇ ਵਿਕਾਰਾਂ ਦੀ ਗੱਠਾਂ ਭਰੀਆਂ ਹੋਈਆਂ। ਚੌਥਾ ਅਵਗੁਣ ਬਾਂਸ ਦਾ, ਜਿਹਦੇ ਦੋ ਬਾਂਸ ਇਕੱਠੇ ਹੋ ਗਏ ਨਾ ਜੀ, ਉਹ ਆਪਸ ਵਿੱਚ ਜਦੋਂ ਰਗੜੇ ਜਾਂਦੇ ਆ, ਉਹਨਾਂ 'ਚੋਂ ਫਿਰ ਅੱਗ ਪੈਦਾ ਹੁੰਦੀ ਹੈ। ਉਹ ਜਿਹੜੀ ਅੱਗ ਹੈ ਫਿਰ ਉਹ ਜੰਗਲਾਂ ਨੂੰ ਲੱਗਦੀ ਹੈ ਤੇ ਵੱਡੇ ਤੋਂ ਵੱਡੇ ਜੰਗਲ ਉਹ ਸੁਆਹ ਕਰ ਦਿੰਦੇ ਆ। ਮਾਲਕ ਜੀ ਕਹਿੰਦੇ ਜਿੱਥੇ ਬਾਂਸ ਵਰਗੇ ਬੰਦੇ ਹੋਣਗੇ, ਉਹ ਨਿੰਦਿਆ ਚੁਗਲੀ ਕਰਨਗੇ, ਆਪਣਾ ਤਾਂ ਅੰਦਰ ਫੂਕਣਗੇ ਫੂਕਣਗੇ ਤੇ ਨਾਲ ਹੋਰ ਵੀ ਕਈਆਂ ਦਾ ਅੰਦਰ ਫੂਕ ਕੇ ਰੱਖ ਦਿੰਦੇ ਆ। ਜਿਹੜੇ ਬੰਦੇ ਨੂੰ ਫਿੱਕੇ ਬੋਲਣ ਦੀ ਆਦਤ ਹੋਵੇ ਸੰਗਤ ਜੀ, ਮਾੜਾ ਬੋਲਣ ਦੀ, ਉਹ ਆਪਣਾ ਤਾਂ ਅੰਦਰ ਸਾੜਦਾ ਹੀ ਸਾੜਦਾ ਤੇ ਦੂਜੇ ਦਾ ਵੀ ਸਾੜਦਾ ਆ, ਦੂਜੇ ਨੂੰ ਵੀ ਉਹ ਦੁਖੀ ਕਰਦਾ ਆ। ਸੋ ਮਾਲਕ ਕਹਿੰਦੇ ਜਿਹੜੇ ਬੰਦੇ ਨਿੰਮ ਵਰਗੇ ਸੀਗੇ, ਕੋੜੇ ਸੀਗੇ, ਉਹ ਗੁਰੂ ਦੀ ਸ਼ਰਨ ਵਿੱਚ ਆਏ ਤੇ ਗੁਰੂ ਦੀ ਸ਼ਰਨ ਵਿੱਚ ਆ ਕੇ ਉਹ ਚੰਦਨ ਦੀ ਖੁਸ਼ਬੂ ਲੈ ਕੇ ਚੰਦਨ ਵਰਗੇ ਹੋ ਗਏ। ਪਰ ਕਈ ਬੰਦੇ ਬਾਂਸ ਵਰਗੇ ਸੀਗੇ ਜਿਹੜੇ ਗੁਰੂ ਕੋਲ ਰਹਿ ਕੇ ਵੀ ਗੁਰੂ ਦੀ ਖੁਸ਼ੀ ਨਾ ਲੈ ਸਕੇ, ਗੁਰੂ ਦੇ ਨੇੜੇ ਰਹਿ ਕੇ ਵੀ ਉਹ ਗੁਰੂ ਕੋਲੋਂ ਚੰਗੇ ਗੁਣ ਨਾ ਲੈ ਸਕੇ। ਆਪਣੇ ਹੰਕਾਰ ਵਿੱਚ ਉਹ ਮੇਰੇ ਮਾਲਕ ਜੀ ਕਹਿੰਦੇ ਡੁੱਬਦੇ ਰਹੇ। ਜਿਵੇਂ ਬਾਂਸ ਨੂੰ ਇਸ ਗੱਲ ਦਾ ਹੰਕਾਰ ਆ ਮੈਂ ਬਹੁਤ ਵੱਡਾ ਆ, ਪਰ ਉਹਦੇ ਪੱਲੇ ਕੁਝ ਨਹੀਂ ਹੈ। ਤੇ ਬਹੁਤ ਬੰਦੇ ਦੁਨੀਆ 'ਚ ਐਸੇ ਆ ਜਿਹੜੇ ਇਸ ਗੱਲ ਦਾ ਹੰਕਾਰ ਕਰਦੇ ਅਸੀਂ ਬਹੁਤ ਵੱਡੇ ਆ, ਪਰ ਪੱਲੇ ਉਹਨਾਂ ਦੇ ਕੁਝ ਵੀ ਨਹੀਂ ਹੈ। ਸੁਧਾਰਨਾ ਸਾਡੇ ਕੋਲ ਬੇਅੰਤ ਨੇ। ਬਾਬੇ ਪ੍ਰਿਥੀ ਚੰਦ ਵਰਗੇ ਨੇੜੇ ਰਹਿ ਕੇ ਕੁਝ ਨਾ ਲੈ ਸਕੇ, ਬਾਬੇ ਰਾਮ ਰਾਏ ਵਰਗੇ ਸਾਡੇ ਕੋਲ ਆ, ਸਾਡੇ ਕੋਲ ਧੀਰ ਮਲੀਏ ਵਰਗੇ ਆ ਜਿਹੜੇ ਗੁਰੂ ਤੇ ਗੋਲੀਆਂ ਚਲਾ ਦਿੰਦੇ ਆ। ਬਹੁਤ ਐਸੇ ਬੰਦੇ ਆ ਗੁਰੂ ਨੂੰ ਜਿੱਥੇ ਮੱਥਾ ਟੇਕਣਾ ਉੱਥੇ ਗੁਰੂ ਤੇ ਗੋਲੀਆਂ ਚਲਾਉਣ ਵਾਲੇ ਵੀ ਹੈ। ਸੋ ਮਾਲਕ ਜੀ ਕਹਿੰਦੇ ਬੰਦੇ ਕਈ ਬਾਂਸ ਵਰਗੇ ਆ ਜਿਹੜੇ ਕਿ ਗੁਰੂ ਕੋਲ ਰਹਿ ਕੇ ਚੰਦਨ ਦੀ, ਗੁਰੂ ਚੰਦਨ ਦੀ ਖੁਸ਼ਬੂ ਨਾ ਲੈ ਸਕੇ। ਸਤਿਗੁਰ ਨੇ ਕਿਰਪਾ ਕੀਤੀ, ਕਹਿੰਦੇ ਮੈਲਾਗਰ ਸੰਗੇਨ, ਮੈਲਾਗਰ ਦਾ ਅਰਥ ਹੈ ਖੁਸ਼ਬੂਦਾਰ, ਸੰਗੇਨ, ਸੰਗੇਨ ਦਾ ਅਰਥ ਹੈ ਨਿੰਮ, ਸੰਗੇਨ ਦਾ ਅਰਥ ਹੈ ਨੇੜੇ ਨਿੰਮ। ਕਹਿੰਦੇ ਖੁਸ਼ਬੂਦਾਰ ਚੰਦਨ ਦੇ ਕੋਲ ਨਿੰਮ ਰਹਿ ਰਹੀ ਹੈ, ਬਿਰਖ ਸੇ ਚੰਦਨੇ। ਪਰ ਕੀ ਹੋਇਆ ਜੀ? ਕਹਿੰਦੇ ਨਿਕਟ ਬਸੰਤੋ ਬਾਂਸੋ, ਬਾਂਸ ਬੜਾ ਨੇੜੇ ਆ, ਨਿਕਟ ਵਸਦਾ ਆ। ਨਾਨਕ ਅਹੰ ਬੁੱਧ ਨਾ ਬਹੁਤ ਤੇ। ਮਾਲਕ ਜੀ ਕਹਿੰਦੇ ਪਰ ਉਹ ਬਾਂਸ ਨੇੜੇ ਰਹਿ ਕੇ ਵੀ ਗੁਰੂ ਦੀ ਖੁਸ਼ਬੂ ਨਾ ਲੈ ਸਕਿਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਅਸੀਂ ਗੁਰੂ ਦੇ ਕੋਲ ਨੇੜੇ ਰਹਿ ਕੇ ਗੁਰੂ ਦੇ ਗੁਣਾਂ ਨੂੰ ਧਾਰਨ ਕਰਕੇ ਆਪਣਾ ਲੋਕ ਸੁਖੀਏ ਪਰਲੋਕ ਸੁਖੇਲੇ ਕਰੀਏ। ਸਤਿਗੁਰ ਦਾਤਾ ਮਿਹਰਮਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ।